ਜੈ ਭੀਮ! ਜੈ ਭਾਰਤ! ਪੰਨੂ ਕੁੱਤਾ ਹਾਏ ਹਾਏ! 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 ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਉਹ ਸੋਂਦੀ ਸਾਹਿਬ, ਲਾਓ ਅੱਗ।
ਹਾਂਜੀ ਪ੍ਰਧਾਨ ਜੀ, ਪ੍ਰਧਾਨ ਜੀ, ਲਾਓ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਪੰਨੂ ਕੁੱਤਾ ਹਾਏ ਹਾਏ! ਹਾਏ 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 ਹਾਏ! ਪੰਨੂ ਕੁੱਤਾ ਹਾਏ ਹਾਏ! ਹਾਏ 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 ਹਾਏ! ਪੰਨੂ ਕੁੱਤਾ ਹਾਏ ਹਾਏ! ਹਾਏ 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 ਹਾਏ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਹਾਏ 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 ਹਾਏ! ਪੰਨੂ ਕੁੱਤਾ ਹਾਏ ਹਾਏ! ਹਾਏ ਹਾਏ ਹਾਏ! ਪੰਨੂ ਕੁੱਤਾ ਹਾਏ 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 ਹਾਏ!
ਜੈ ਭੀਮ!
ਜੈ ਭਾਰਤ!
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 ਖਾਲਿਸਤਾਨ
ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! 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 ਖਾਲਿਸਤਾਨ ਮੁਰਦਾਬਾਦ! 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 ਪੰਨੂ ਕੁੱਤਾ ਮੁਰਦਾਬਾਦ! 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 जो हमसे टकराएगा, जो हमसे टकराएगा, ਮੁਰਦਾਬਾਦ! ਮੁਰਦਾਬਾਦ! ਪੰਨੂ ਕੁੱਤਾ ਮੁਰਦਾਬਾਦ! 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 ਪੰਨੂ ਕੁੱਤਾ ਮੁਰਦਾਬਾਦ! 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 ਪੰਨੂ ਕੁੱਤਾ ਮੁਰਦਾਬਾਦ! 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 ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਖਾਲਿਸਤਾਨ ਮੁਰਦਾਬਾਦ! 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 ਖਾਲਿਸਤਾਨ ਮੁਰਦਾਬਾਦ! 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 जो हमसे टकराएगा, ਚੂਰ ਚੂਰ ਹੋ ਜਾਏਗਾ। जो हमसे टਕਰਾਏਗਾ, ਚੂਰ ਚੂਰ ਹੋ ਜਾਏਗਾ।
ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਛੇੜਖਾਨੀ ਕੀਤੀ ਗਈ, ਉਹਨੂੰ ਤੋੜਨ ਦੀ, ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਫਿਲੌਰ ਨੰਗਲ ਪਿੰਡ ਦੇ ਵਿੱਚ ਕੱਲ ਜਿਹੜੀ ਇਹ ਵਾਰਦਾਤ ਕੀਤੀ ਗਈ ਆ, ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ ਇਹ ਮੰਗ ਕਰਦਾ, ਸੁੱਚਾ ਇਹ ਵਾਲਮੀਕੀ ਸਮੁਦਾਇ, ਦਲਿਤ ਸਮੁਦਾਇ ਮੰਗ ਕਰਦਾ ਵਾ ਕਿ ਜਲਦ ਤੋਂ ਜਲਦ ਦੋਸ਼ੀ ਜਿਹੜੇ ਆ ਫੜੇ ਜਾਣੇ ਚਾਹੀਦੇ ਆ। ਜੇ ਦੋਸ਼ੀ ਨਾ ਫੜੇ ਗਏ, ਫਿਰ ਮੈਂ ਸਮਝਦਾ ਕਿ ਜਿੱਦਾਂ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ, ਫਿਰ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋ ਸਕਦਾ। ਉਹਦਾ ਜਿਹੜਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ ਤੇ ਮੌਜੂਦਾ ਸਰਕਾਰ ਹੋਊਗੀ। ਸਰਕਾਰ ਨੂੰ ਵੀ ਇਹਨਾਂ ਤੇ ਨੱਥ ਪਾਣੀ ਚਾਹੀਦੀ ਆ ਕਿ ਜਿਸ ਤਰ੍ਹਾਂ ਪਿੱਛੇ ਬੇਅਦਬੀ ਕੀਤੀ ਆ ਤੇ ਹੁਣ ਵੀ ਇਹਨਾਂ ਨੇ ਬੇਅਦਬੀ ਕਰ ਦਿੱਤੀ ਆ। ਇਹ ਸਿੱਧਾ ਸਿੱਧਾ ਜਿਹੜਾ ਇਹ ਸੰਦੇਸ਼ ਦੇ ਰਹੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਪੰਜਾਬ ਦੀ ਜਿਹੜੀ ਇਹ ਸਾਂਝ ਆ ਉਹਨੂੰ ਖਤਮ ਕਰਨਾ ਚਾਹੁੰਦੇ ਆ। ਪਰ ਮੈਂ ਪੰਨੂ ਕੁੱਤੇ ਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਸਾਂਝ ਆ, ਇਹ ਤੇਰੀਆਂ ਇਹੋ ਜਿਹੀਆਂ ਸ਼ਰਾਰਤਾਂ, ਗੰਦੀਆਂ ਸ਼ਰਾਰਤਾਂ ਕਰਨ ਦੇ ਨਾਲ ਪੰਜਾਬ ਦੀ ਸਾਂਝ ਖਤਮ ਨਹੀਂ ਹੋਣੀ। ਇਹ ਸਾਰਿਆਂ ਦਾ ਆਪਸ ਚ ਭਾਈਚਾਰਾ, ਸਾਰਿਆਂ ਦਾ ਆਪਸ ਚ ਬਹੁਤ ਜ਼ਿਆਦਾ ਪਿਆਰ ਆ। ਸਾਰੇ ਇਕੱਠੇ ਇਹ ਰਲ ਮਿਲ ਕੇ ਸਾਰੇ ਪਵਿੱਤਰ ਦਿਹਾੜੇ ਜਿਹੜੇ ਆ ਮਨਾਉਂਦੇ ਆ, ਕਿਉਂਕਿ ਪੰਜਾਬ ਜਿਹੜਾ ਗੁਰੂ ਪੀਰਾਂ ਦੀ ਧਰਤੀ ਆ। ਸਾਰੇ ਇਕੱਠੇ ਹੋ ਕੇ ਇਹ ਸਾਰੇ ਦਿਹਾੜੇ ਇਕੱਠੇ, ਆਪਣਾ ਗੁਰਪੁਰਬ ਹੋਵੇ, ਰਾਮਨਵਮੀ ਹੋਵੇ, ਪ੍ਰਭੂ ਵਾਲਮੀਕੀ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਹੋਵੇ ਜਾਂ ਕੋਈ ਵੀ ਦਿਹਾੜਾ ਹੋਵੇ, ਸਾਰੇ ਇਕੱਠੇ ਹੋ ਕੇ ਮਨਾਉਂਦੇ ਆ। ਹੁਣ ਥੋੜੇ ਦਿਨ ਬਾਅਦ ਹੀ 5 ਤਰੀਕ ਨੂੰ ਇਹ ਰਾਮਨਵਮੀ ਸ਼ੋਭਾ ਯਾਤਰਾ ਵਾ ਔਰ 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਦਿਹਾੜਾ ਵਾ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ। ਇਹਨੇ ਜਾਣ ਕੇ, ਇਹਨੂੰ ਪਤਾ ਵਾ ਕਿ ਬਾਬਾ ਸਾਹਿਬ ਦਾ ਪਵਿੱਤਰ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ, ਕਿ ਤਾਂ ਹੀ ਉਹਨੇ ਆ ਥੋੜੇ ਦਿਨ ਪਹਿਲਾਂ ਦਿਨ ਚੂਜ਼ ਕਰਕੇ ਜਿਹੜੀ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਜਿਹੜੀ ਬੇਅਦਬੀ ਕੀਤੀ ਆ। ਔਰ ਪੂਰੇ ਦਲਿਤ ਸਮਾਜ ਦੇ ਵਿੱਚ, ਪੂਰੇ ਵਾਲਮੀਕੀ ਸਮੁਦਾਇ ਦੇ, ਮਜ਼੍ਹਬੀ ਸਮਾਜ ਦੇ ਵਿੱਚ ਬੜਾ ਰੋਸ ਆ ਔਰ ਹਰ ਸਮੁਦਾਇ ਦੇ ਵਿੱਚ ਰੋਸ ਹੈਗਾ ਵਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ ਇਹ ਮੰਗ ਕਰਦੇ, ਜਿਹੜੇ ਦੋਸ਼ੀਆਂ ਨੇ ਇਹ ਹਰਕਤ ਕੀਤੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੇ। ਔਰ ਜਿਹੜਾ ਪੰਨੂ ਵਿਦੇਸ਼ਾਂ ਦੇ ਵਿੱਚ ਬੈਠਾ, ਮੈਂ ਸੈਂਟਰ ਏਜੰਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਉਹਦਾ ਨੋਟਿਸ ਕੱਢ ਕੇ ਉਹਨੂੰ ਉੱਥੋਂ ਫੜ ਕੇ ਲਿਆ ਕੇ ਇੱਥੇ ਅਰੈਸਟ ਪਾਈ ਜਾਵੇ, ਜਿਹੜਾ ਬਾਰ-ਬਾਰ ਇਹੋ ਜਿਹੀਆਂ ਟਿੱਪਣੀਆਂ ਕਰਦਾ, ਬਾਰ-ਬਾਰ ਜਿਹੜਾ ਦੰਗੇ ਕਰਾਉਣ ਦੀ ਕੋਸ਼ਿਸ਼ ਕਰਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਪੰਜਾਬ 'ਚ ਸਾਂਝ ਖਤਮ ਦੀ ਜਿਹੜੀ ਕੋਸ਼ਿਸ਼ ਕਰਦਾ। ਇਹੋ ਜਿਹਾ ਗੰਦਾ ਬੰਦਾ ਇਹਨੂੰ ਪੰਜਾਬ 'ਚ ਲਿਆਇਆ ਜਾਵੇ, ਇਹਨੂੰ ਕੜੀ ਤੇ ਕੜੀ ਜਿਹੜੀ ਸਜ਼ਾ ਜਿਹੜੀ ਦਿੱਤੀ ਜਾਵੇ, ਨਹੀਂ ਤਾਂ ਪੰਜਾਬ ਦਾ ਮਾਹੌਲ ਮੈਂ ਸਮਝਦਾ ਬਹੁਤ ਜ਼ਿਆਦਾ ਜਿਹੜਾ ਖਰਾਬ ਹੋ ਜਾਏਗਾ। ਪੰਜਾਬ ਦੀ ਸਾਂਝ ਜਿਹੜੀ ਆ ਖਤਮ ਵਾਲੇ ਪਾਸੇ ਨੂੰ ਤੁਰ ਪਊਗੀ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਕ੍ਰੀਏਟ ਹੋਵੇ, ਇੱਕ ਗੰਦੇ ਬੰਦੇ ਕਰਕੇ, ਇੱਕ ਘਟੀਆ ਬੰਦੇ ਕਰਕੇ, ਜਿਹੜਾ ਬਾਰ-ਬਾਰ ਸਾਡੇ ਰਹਿਬਰਾਂ ਦੇ ਨਾਲ ਜਿਹੜੀਆਂ ਇਹ ਟਿੱਪਣੀਆਂ ਕਰਦਾ, ਛੇੜਖਾਨੀਆਂ ਕਰਦਾ, ਬੰਦੇ ਹਾਇਰ ਕਰਕੇ ਇਹੋ ਜਿਹੀਆਂ ਟਿੱਪਣੀਆਂ ਕਰਾਉਂਦਾ ਵਾ। ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਹਨੂੰ ਜੇਲ੍ਹ 'ਚ ਕੀਤਾ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਪਿਛਲੇ ਮਹੀਨੇ ਅੰਮ੍ਰਿਤਸਰ ਤੇ ਹੁਣ ਫਿਲੌਰ ਦੇ ਵਿੱਚ ਜੋ ਘਟਨਾ ਇਹ ਕੀਤੀ ਗਈ ਹੈ, ਕਿੱਦਾਂ ਸਮਝਦੇ ਆ?
ਤੇ ਮੈਂ ਇਹੀ ਸਮਝਦਾ, ਪੰਜਾਬ 'ਚ ਜਿਹੜੀ ਸੁੱਖ ਸ਼ਾਂਤੀ ਆ, ਪੰਜਾਬ ਖੁਸ਼ਹਾਲ ਆ ਜਿਹੜਾ, ਉਹਨੂੰ ਖਤਮ ਕਰਨਾ ਚਾਹੁੰਦਾ ਇੱਕ ਸ਼ਰਾਰਤੀ ਬੰਦਾ, ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠ ਕੇ ਰਾਜਨੀਤੀ ਪਲੈਨਿੰਗ ਤਿਆਰ ਕਰਦਾ, ਇੱਥੇ ਫੰਡਿੰਗ ਦੇ ਕੇ ਇਹੋ ਜਿਹੀਆਂ ਇਹ ਜਿਹੜੇ ਸਾਡੇ ਰਹਿਬਰ ਆ ਉਹਨਾਂ ਨਾਲ ਟਿੱਪਣੀਆਂ ਕਰਾਈਆਂ ਜਾਂਦੀਆਂ, ਉਹਨਾਂ ਨਾਲ ਛੇੜਖਾਨੀ ਕਰਾਈ ਜਾਂਦੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਮੈਂ ਤਾਂ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਭਗਵੰਤ ਮਾਨ ਨੂੰ, ਕਿ ਤੁਸੀਂ ਮੌਜੂਦਾ ਸਰਕਾਰ ਆ, ਇਹ ਤੇ ਕੜੀ ਤੇ ਕੜੀ ਜਿਹੜੀ ਨੱਥ ਪਾ ਕੇ ਇਹ ਚੀਜ਼ ਨੂੰ ਰੋਕਿਆ ਜਾਵੇ, ਨਹੀਂ ਤਾਂ ਪੰਜਾਬ ਦਾ ਮੈਨੂੰ ਲੱਗਦਾ ਜਿੱਦਾਂ ਯੂਥ ਦੇ ਵਿੱਚ ਰੋਸ਼ ਆ ਬਹੁਤ ਜ਼ਿਆਦਾ। ਕੱਲ ਬੜੇ ਪਿੰਡਾਂ ਪਿੰਡਾਂ ਚੋਂ ਫੋਨ ਆਏ, ਕਾਲਾਂ ਆਈਆਂ ਔਰ ਮੈਂ ਸਮਝਦਾ ਕਿ ਸਾਰਿਆਂ ਨੂੰ ਅਸੀਂ ਰੋਕਿਆ ਹੀ ਆ, ਪਰ ਜੇ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਰਹੀਆਂ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਇਹ ਚੀਜ਼ ਨੂੰ ਨਕੇਲ ਪਾਈ ਜਾਵੇ। ਬਾਕੀ ਠੀਕ ਹੈ।